Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਕੁਝ ਐਸੇ ਸਰਦਾਰਾਂ ਬਾਰੇ ਕਰਾਂਗੇ ਜਿਹੜੇ ਕਿ ਅੰਗਰੇਜ਼ਾਂ ਦੇ ਪਿੱਠੂ ਸੀਗੇ ਤੇ ਅੱਜ ਉਹਨਾਂ ਦੇ ਖਾਨਦਾਨ ਚੋਂ ਕੌਣ ਨੇ ਇਹ ਵੀ ਦੱਸਾਂਗੇ। ਸੋ ਵੀਡੀਓ ਬਹੁਤ ਹੀ ਦਿਲਚਸਪ ਤਾਂ ਹੈ ਹੀ, ਇੱਕ ਨਵੀਂ ਜਾਣਕਾਰੀ ਤੁਹਾਡੇ ਰੂਬਰੂ ਕਰਾਂਗੇ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਨੂੰ ਸੁਣਨਾ ਔਰ ਚੈਨਲ ਜਿੰਨਾ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਸਰਦਾਰ ਬਹਾਦਰ ਸਰਦਾਰ ਅਰੂੜ ਸਿੰਘ, ਇਹ ਅਰੂੜ ਸਿੰਘ ਸੀ ਜਿਹੜਾ, ਇਹ ਸਿਮਰਨਜੀਤ ਸਿੰਘ ਮਾਨ ਦਾ ਨਾਨਾ ਸੀ ਔਰ ਇਹਦੇ ਨਾਮ ਅੱਗੇ ਸਰਦਾਰ ਬਹਾਦਰ ਸਰਦਾਰ ਵੀ ਅੰਗਰੇਜ਼ਾਂ ਨੇ ਲਾਇਆ ਸੀ। ਸੋ ਇਹ ਤੋਂ ਸ਼ੁਰੂ ਕਰੀਏ ਵੀਡੀਓ। ਅਰੂੜ ਸਿੰਘ ਦਾ ਜਨਮ ਹੈ ਜਿਹੜਾ, ਇਹ ਸੰਨ 1865 ਈਸਵੀ ਨੂੰ ਅੰਮ੍ਰਿਤਸਰ ਦੇ ਕਸਬੇ ਨੌਸ਼ਹਿਰਾ ਨੰਗਲੀ 'ਚ ਹੋਇਆ। ਅਰੂੜ ਸਿੰਘ ਦਾ ਪਿਤਾ ਹਰਨਾਮ singh ਡਿਪਟੀ ਸੁਪਰਡੈਂਟ ਪੁਲਿਸ ਸੀ। ਇਹਦਾ ਦਾਦਾ ਜੱਸਾ ਸਿੰਘ ਸ਼ੇਰਗਿੱਲ ਸੀ, ਜਿਹਨੂੰ ਸਰਕਾਰ ਨੇ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਇੰਚਾਰਜ ਨਿਯੁਕਤ ਕੀਤਾ ਹੋਇਆ ਸੀ ਦਰਬਾਰ ਸਾਹਿਬ ਦਾ। ਅਰੂੜ ਸਿੰਘ ਕੇਵਲ 3 ਸਾਲਾਂ ਦਾ ਸੀ ਜਦੋਂ ਇਹਦੇ ਪਿਤਾ ਦਾ ਦੇਹਾਂਤ 1868 ਈਸਵੀ ਨੂੰ ਹੋ ਗਿਆ। ਪਰਿਵਾਰ ਦੇ ਇਸ ਸੰਕਟ ਦੇ ਸਮੇਂ ਸਰਕਾਰ ਨੇ ਪਰਿਵਾਰ ਦੀ ਜ਼ਮੀਨ ਜਾਇਦਾਦ ਅਤੇ ਜਾਗੀਰਾਂ ਦਾ ਪ੍ਰਬੰਧ ਕੋਰਟ ਆਫ ਵਾਰਡਸ ਇਹਨਾਂ ਦੇ ਅਧੀਨ ਕਰਤਾ। ਅਰੂੜ ਸਿੰਘ ਦੀ ਜਿਹੜੀ ਪੜ੍ਹਾਈ ਹੈ ਇਹ ਗੌਰਮੈਂਟ ਹਾਈ ਸਕੂਲ ਅੰਮ੍ਰਿਤਸਰ ਤੋਂ ਇਹਨੇ ਕੀਤੀ। 1885 ਈਸਵੀ ਨੂੰ ਅਰੂੜ ਸਿੰਘ ਨੇ ਪਰਿਵਾਰ ਦੀ ਜ਼ਮੀਨ ਜਾਇਦਾਦ ਤੇ ਜਾਗੀਰਾਂ ਦਾ ਪ੍ਰਬੰਧ ਆਪਣੇ ਹੱਥ 'ਚ ਲੈ ਲਿਆ। 1885 ਦੇ ਸਾਲ ਵਿੱਚ ਪੰਜਾਬ ਸਰਕਾਰ ਨੇ ਅਰੂੜ ਸਿੰਘ ਨੂੰ ਆਨਰੇਰੀ ਮੈਜਿਸਟ੍ਰੇਟ ਦਰਜਾ 2 ਇਹ ਨਾਮਜ਼ਦ ਕੀਤਾ ਤੇ ਕਥੂ ਨੰਗਲ ਪੁਲਿਸ ਸਰਕਲ ਦੇ ਅਧੀਨ 133 ਪਿੰਡਾਂ ਦਾ ਇਹਨੂੰ ਨਿਗਰਾਨ ਬਣਾ ਦਿੱਤਾ। 1907 ਈਸਵੀ ਨੂੰ ਇਹਨੂੰ ਪਦ ਉੱਨਤ ਕਰਕੇ ਮੈਜਿਸਟ੍ਰੇਟ ਦਰਜਾ ਤੇ ਮੈਂਬਰ ਪ੍ਰਾਂਤਕ ਦਰਬਾਰ ਨਿਯੁਕਤ ਕੀਤਾ। ਪਹਿਲੀ ਵਰਲਡ ਵਾਰ ਦੇ ਸਮੇਂ ਇਹਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਸਰਬਰਾਹ ਬਣਾਇਆ ਗਿਆ। ਔਰ ਇਹਦਾ ਕੀ ਕੰਮ ਸੀ? ਇਹਨੇ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ ਤੇ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਤੋਸ਼ੇਖਾਨੇ ਵਿੱਚੋਂ ਜਿਹੜੇ ਅੰਗਰੇਜ਼ ਅਫਸਰ ਹੁੰਦੇ ਸੀ, ਇਹਨਾਂ ਦੀਆਂ ਮਨਪਸੰਦ ਦੀਆਂ ਚੀਜ਼ਾਂ ਇਹਨੇ ਖਿਸਕਾ ਕੇ ਉਹਨਾਂ ਨੂੰ ਦਿੱਤੀਆਂ। ਇਦਾਂ ਕਰਦਾ ਸੀ ਇਹ। ਔਰ ਸਿੰਘ ਸਭਾ ਲਹਿਰ ਦੇ ਪ੍ਰਭਾਵ ਦੇ ਅਧੀਨ ਸਿੱਖ ਸੁਧਾਰਕਾਂ ਨੇ ਗੁਰੂ ਧਾਮਾਂ ਵਿੱਚੋਂ ਹਿੰਦੂ ਰੀਤੀ ਰਿਵਾਜਾਂ ਦੇ ਵਿਰੁੱਧ ਅੰਦੋਲਨ ਸ਼ੁਰੂ ਕਰਤਾ ਸੀ। ਸਿੱਖ ਪੱਤਰਕਾਰਾਂ ਨੇ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਪਰਿਕਰਮਾ ਵਿੱਚੋਂ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਹਟਾਉਣ ਦੀ ਮੰਗ ਜ਼ੋਰਦਾਰ ਢੰਗ ਨਾਲ ਉਠਾਈ। 1905 ਈਸਵੀ ਮਾ ਸਰਬਰਾਹ ਅਰੂੜ ਸਿੰਘ ਨੇ ਇਸ ਅੰਦੋਲਨ ਦੇ ਅਸਰ ਥੱਲੇ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚੋਂ ਮੂਰਤੀਆਂ ਉਠਾਈਆਂ। ਫਿਰ ਬ੍ਰਾਹਮਣਾਂ ਦੁਆਰਾ ਪ੍ਰਚਲਿਤ ਹੋਰ ਰੀਤਾਂ ਦੀ ਮਨਾਹੀ ਕੀਤੀ ਗਈ। 1906 ਈਸਵੀ ਮਾ ਸਿੰਘ ਸਭਾ ਦੇ ਖਾੜਕੂ ਸੁਧਾਰਕਾਂ ਨੇ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਪ੍ਰਬੰਧ ਨੂੰ ਸਿੱਖ ਭਾਈਚਾਰੇ ਦੇ ਨੁਮਾਇੰਦਿਆਂ ਦੇ ਸਪੁਰਦ ਕਰਨ ਦੀ ਮੰਗ ਚੱਕੀ। ਇਸ ਉਦੇਸ਼ ਲਈ 1907 ਈਸਵੀ ਦੇ ਵਿੱਚ ਗੁਰਦੁਆਰਾ ਸੰਭਾਲ ਕਮੇਟੀ ਬਣਾਈ ਗਈ, ਪਰ ਸਰਕਾਰ ਸਰਬਰਾਹ ਨੂੰ ਹਟਾਉਣ ਦੇ ਹੱਕ ਵਿੱਚ ਨਹੀਂ ਸੀ। ਇਹ ਉਹ ਟਾਈਮ ਤਾ ਜਦੋਂ ਪੰਜਾਬ ਦੇ ਵਿੱਚ ਕਹਿ ਲਈਏ ਵੀ ਐਗਰੇਰੀਅਨ ਐਜੀਟੇਸ਼ਨ ਜ਼ੋਰਾਂ ਦੇ ਨਾਲ ਚੱਲ ਰਿਹਾ ਸੀ। ਇਸ ਅੰਦੋਲਨ ਮਾ ਸਿੱਖ ਕਾਸ਼ਤਕਾਰ ਵੀ ਸ਼ਾਮਲ ਸਨ। ਇਸ ਸੰਦਰਭ ਦੇ ਵਿੱਚ ਸਰਕਾਰ ਕੋਈ ਵੀ ਕਮਜ਼ੋਰੀ ਨਹੀਂ ਦਿਖਾਉਣਾ ਚਾਹੁੰਦੀ ਸੀ। ਸਰਕਾਰ ਨੂੰ ਡਰ ਤਾ ਕਿ ਜੇ ਖਾੜਕੂ ਸੁਭਾਅ ਦੇ ਸਿੱਖਾਂ ਨੇ ਗੁਰਧਾਮਾਂ ਦਾ ਪ੍ਰਬੰਧ ਆਪਣੇ ਹੱਥ 'ਚ ਲੈ ਲਿਆ ਤਾਂ ਸਰਕਾਰ ਵਿਰੋਧੀ ਸੁਰ ਹੋਰ ਤਿੱਖੇ ਹੋ ਸਕਦੇ। 1907 ਈਸਵੀ ਮੈਂ ਖਾਲਸਾ ਕਾਲਜ ਅੰਮ੍ਰਿਤਸਰ ਦੀ ਪ੍ਰਬੰਧਕੀ ਕਮੇਟੀ ਨੂੰ ਸਿੱਖਾਂ ਦੇ ਹਵਾਲੇ ਕਰਨ ਦੀ ਮੰਗ ਹੋ ਰਹੀ ਸੀ। ਸਰਕਾਰ ਵਿੱਦਿਅਕ ਤੇ ਧਾਰਮਿਕ ਸੰਸਥਾਵਾਂ ਦਾ ਪ੍ਰਬੰਧ ਸਰਕਾਰ ਪ੍ਰਸਤਾਂ ਅਧੀਨ ਇਸ ਲਈ ਰੱਖਣਾ ਚਾਹੁੰਦੀ ਸੀ ਤਾਂ ਕਿ ਸਰਕਾਰ ਵਿਰੋਧੀਆਂ ਨੂੰ ਦਬਾਇਆ ਜਾ ਸਕੇ। ਸਰਕਾਰ ਦੀ ਸ਼ਹਿ ਤੇ ਅਰੂੜ ਸਿੰਘ ਨੇ ਗਦਰੀ ਬਾਬਿਆਂ ਨੂੰ ਅਸਿੱਖ ਐਲਾਨ ਦਿੱਤਾ। ਉਹ ਕਹਿੰਦਾ ਇਹ ਤਾਂ ਸਿੱਖ ਹੀ ਨਹੀਂ ਹੈਗੇ। ਦੱਸੋ, ਸਰਦਾਰ ਅਰੂੜ ਸਿੰਘ ਨੇ ਸਭ ਤੋਂ ਵੱਡਾ ਗੁਨਾਹ, ਜਿਹੜਾ ਗੁਨਾਹ ਏ, ਇਹ ਉਦੋਂ ਕਰਿਆ ਜਦੋਂ ਇਹਨੇ ਜਲਿਆਂ ਵਾਲੇ ਬਾਗ ਦੇ ਖੂਨੀ ਜਨਰਲ ਡਾਇਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰੋਪਾ ਦਿੱਤਾ ਤੇ ਉਹਨੂੰ ਸਿੱਖ ਬਣਨ ਦੀ ਬੇਨਤੀ ਕੀਤੀ। ਉਹਦਾ ਇਹ ਗੁਨਾਹ ਸੀ ਜਿਸ ਨੇ ਗੁਰਦੁਆਰਾ ਸੁਧਾਰ ਲਹਿਰ ਦਾ ਆਰੰਭ ਕੀਤਾ। ਗੁਰਦੁਆਰਾ ਸੁਧਾਰਕਾਂ ਨੇ ਸ਼ਕਤੀਸ਼ਾਲੀ ਵਿਰੋਧ ਕੀਤਾ ਕਿ ਅਰੂੜ ਸਿੰਘ ਨੂੰ ਸਰਬਰਾਹੀ ਤੋਂ ਅਸਤੀਫਾ ਦੇਣਾ ਪਿਆ ਔਰ ਇਹਨੇ ਲੋਕਾਂ ਕੋਲੋਂ ਫਿਰ ਆਪਣੇ ਗੁਨਾਹ ਦੀ ਮੁਆਫੀ ਵੀ ਮੰਗੀ। ਸਰਕਾਰ ਨੇ ਉਹਦੀਆਂ ਸੇਵਾਵਾਂ ਨੂੰ ਮੁੱਖ ਰੱਖਦਿਆਂ ਇਹਨੂੰ 1921 ਈਸਵੀ ਦੇ ਵਿੱਚ ਨਾਈਟਹੁੱਡ ਦਾ ਖਿਤਾਬ ਦਿੱਤਾ। 1913 ਈਸਵੀ ਦੇ ਵਿੱਚ ਸਰਕਾਰ ਨੇ ਪਹਿਲਾਂ ਹੀ ਚੈਂਪੀਅਨ ਆਫ ਇੰਡੀਅਨ ਐਮਪਾਇਰ ਦੀ ਪਦਵੀ ਇਹਨੂੰ ਬਖਸ਼ੀ ਤੀ। ਸਰਕਾਰ ਨੇ ਇਹਨੂੰ ਸਰਦਾਰ ਬਣਾ ਦਿੱਤਾ ਤੇ KCIE Knight Champion of the Indian Empire ਦਾ ਸਰਬਸ਼੍ਰੇਸ਼ਠ ਜਿਹੜਾ ਖਿਤਾਬ ਹੁੰਦਾ, ਇਹ ਦੇ ਕੇ ਇਹਨੂੰ ਨਵਾਜਿਆ ਸੀ ਔਰ 1926 ਈਸਵੀ ਦੇ ਵਿੱਚ ਇਹਦੀ ਫਿਰ ਮੌਤ ਹੋ ਗਈ ਸੀ। ਇਹ ਸੀ ਗੱਲ ਅਰੂੜ ਸਿੰਘ ਦੇ ਬਾਰੇ। ਹੁਣ ਆਪਾਂ ਗੱਲ ਕਰਦੇ ਹਾਂ ਭਾਈ ਪਰਿਵਾਰ। ਭਾਈ ਪਰਿਵਾਰ ਕੌਣ ਸੀਗੇ ਦੋਸਤੋ? ਭਾਈ ਪਰਿਵਾਰ ਗਿਆਨੀ ਸੰਪਰਦਾ ਦੀ ਬੰਸਾਵਲੀ ਵਿੱਚੋਂ ਸੀਗੇ। ਗੁਰੂ ਵੰਸ਼ਾਂ ਦੇ ਨਾਲ ਜੁੜੇ ਹੋਣ ਕਰਕੇ ਸਿੱਖ ਭਾਈਚਾਰੇ ਵਿੱਚ ਇਹਨਾਂ ਦੀ ਮਾਨਤਾ ਸੀ। ਸਮਕਾਲੀ ਸਿੱਖ ਰਾਜੇ ਮਹਾਰਾਜਿਆਂ ਤੇ ਜਗੀਰਦਾਰਾਂ ਨੇ ਇਹਨਾਂ ਨੂੰ ਪਰਮਾਰਥ ਜਗੀਰਾਂ ਦੇ ਕੇ ਨਵਾਜਿਆ ਹੋਇਆ ਤਾ। ਇਹਨਾਂ ਭਾਈਆਂ ਅਤੇ ਬਾਬਿਆਂ ਵਿੱਚੋਂ ਪ੍ਰਮੁੱਖ ਨਾਮ ਸੀਗੇ ਜਿਹੜੇ, ਉਹ ਸੀਗੇ ਲਾਹੌਰ ਦਰਬਾਰ ਦਾ ਭਾਈ ਚਰਨਜੀਤ ਸਿੰਘ, ਬਾਬਾ ਖੇਮ ਸਿੰਘ ਬੇਦੀ ਰਾਵਲਪਿੰਡੀ, ਬਾਬਾ ਸਾਹਿਬ ਸਿੰਘ ਬੇਦੀ ਊਨਾ, ਅਨੰਦਪੁਰ, ਕਰਤਾਰਪੁਰ ਅਤੇ ਗੁਰੂ ਹਰਸਹਾਏ ਦੇ ਸੋਢੀ ਪਰਿਵਾਰ, ਮਾਲਵੇ ਦਾ ਬਾਗੜੀਆਂ ਪਰਿਵਾਰ। ਸਿਵਾਏ ਬਾਬਾ ਸਾਹਿਬ ਸਿੰਘ ਬੇਦੀ ਦੇ ਬਾਕੀ ਸਾਰੇ ਬਰਤਾਨਵੀ ਹਕੂਮਤ ਮਤਲਬ ਕਿ ਇਹਦੇ ਮਿਹਰਬਾਨ ਸੀਗੇ।
ਸਰਕਾਰ ਨੇ ਇਹਨਾਂ ਦੀਆਂ ਖਾਨਦਾਨੀ ਜਗੀਰਾਂ ਨੂੰ ਖਤਮ ਨਹੀਂ ਕੀਤਾ ਔਰ ਇਹਨਾਂ ਨੂੰ ਸਰਕਾਰੀ ਦਰਬਾਰਾਂ ਦੇ ਵਿੱਚ ਆਦਰ ਸਨਮਾਨ ਮਿਲਦਾ ਸੀ। ਸਿਧਾਂਤਕ ਤੌਰ ਤੇ ਸਰਕਾਰ ਨੂੰ ਇਹਨਾਂ ਨੂੰ ਸਿੱਖ ਸਰਦਾਰਾਂ ਦੇ ਬਰਾਬਰ ਦਰਜਾ ਨਹੀਂ ਦੇ ਸਕਦੀ ਸੀ, ਕਿਉਂਕਿ ਜਿਹੜੀ ਵਿਕਟੋਰੀਆ ਸੀ ਰਾਣੀ, ਇਹਦੇ ਐਲਾਨਨਾਮੇ ਦੇ ਵਿੱਚ ਹਕੂਮਤ ਨੇ ਸਪਸ਼ਟ ਕੀਤਾ ਸੀ ਕਿ ਉਹ ਭਾਰਤੀ ਲੋਕਾਂ ਦੇ ਪ੍ਰਤੀ ਧਾਰਮਿਕ ਸਹਿਣਸ਼ੀਲਤਾ ਦੀ ਨੀਤੀ ਅਪਣਾਏਗੀ, ਪਰ ਧਾਰਮਿਕ ਜੀਵਨ ਵਿੱਚ ਦਖਲਅੰਦਾਜ਼ੀ ਨਹੀਂ ਕਰੂਗੀ। ਵਿਹਾਰਕ ਪੱਧਰ ਤੇ ਸਰਕਾਰ ਨੇ ਨਾ ਕੇਵਲ ਮਾਨਤਾ ਦਿੱਤੀ, ਸਗੋਂ ਧਾਰਮਿਕ ਸ਼੍ਰੇਣੀਆਂ ਦੀ ਸਰਪ੍ਰਸਤੀ ਵੀ ਕਰੀ। ਸਭ ਤੋਂ ਪਹਿਲਾਂ ਗੱਲ ਕਰੀਏ ਭਾਈ ਚਰਨਜੀਤ ਸਿੰਘ ਦੇ ਬਾਰੇ। ਹੁਣ ਗ੍ਰਿਫਨ ਲਿਖਦਾ, ਗ੍ਰਿਫਨ ਦੇ ਅਨੁਸਾਰ ਜੇ ਆਪਾਂ ਗੱਲ ਕਰੀਏ ਤਾਂ ਭਾਈ ਚਰਨਜੀਤ ਸਿੰਘ ਧਾਰਮਿਕ ਆਗੂਆਂ ਵਿੱਚੋਂ ਸਿਰਕੱਢ ਆਗੂ ਸੀ। ਇਹਦੇ ਖਾਨਦਾਨ ਦਾ ਮੋਢੀ ਭਾਈ ਬਲਾਕਾ ਸਿੰਘ ਸੀ, ਜੋ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਲਾਹੌਰ ਵਿਖੇ ਰਹਿਣ ਲੱਗਾ। ਇੱਥੇ ਹੀ ਇਹਨੇ ਵਿਆਹ ਕਰਵਾਇਆ। ਇਹਦੇ ਤਿੰਨ ਬੇਟੇ ਪੈਦਾ ਹੋਏ, ਜਿਨ੍ਹਾਂ ਨੂੰ ਭਾਈ ਪਦ ਨਾਲ ਜਾਣਿਆ ਗਿਆ। ਇਹਨਾਂ ਦੇ ਨਾਮ ਭਾਈ ਬਸਤੀ ਰਾਮ, ਭਾਈ ਸਹਾਇ ਤੇ ਭਾਈ ਮੋਲਕ ਰਾਮ ਸੀਗੇ। ਪਹਿਲੋਂ ਭੰਗੀ ਸਰਦਾਰਾਂ ਤੇ ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਭਾਈ ਬਸਤੀ ਰਾਮ ਨੂੰ ਲਾਹੌਰ ਦਰਬਾਰ ਦੇ ਵਿੱਚ ਸਭ ਤੋਂ ਵੱਧ ਸਨਮਾਨ ਦਿੱਤਾ। ਭਾਈ ਬਸਤੀ ਰਾਮ ਅਤੇ ਚਿਕਿਤਸਾ ਦੇ ਗਿਆਨ ਲਈ ਜਾਣਿਆ ਜਾਂਦਾ ਸੀ। ਭਾਈ ਬਸਤੀ ਰਾਮ ਨੇ ਮਹਾਰਾਜਾ ਰਣਜੀਤ ਸਿੰਘ ਦੇ ਕੋਲੋਂ ਕਿਸੇ ਕਿਸਮ ਦੀ ਇਨਾਮ ਜਾਂ ਜਗੀਰ ਨਹੀਂ ਲਈ, ਪਰ ਉਹਦੇ ਵਾਰਸਾਂ ਨੇ ਹਰਜਾਨਾ ਤੇ ਭਾਈ ਰਾਮ ਸਿੰਘ ਨੇ ਧਾਰਮਿਕ ਜਾਗੀਰਾਂ ਸਵੀਕਾਰ ਕਰ ਲਈਆਂ। ਭਾਈ ਰਾਮ ਸਿੰਘ ਸ਼ੇਰੇ ਪੰਜਾਬ ਦੀ ਫੌਜ ਦਾ ਕਮਾਂਡਰ ਬਣ ਗਿਆ, ਪਰ ਜਦੋਂ ਸ਼ੇਰੇ ਪੰਜਾਬ ਦਾ ਅਕਾਲ ਚੱਲਣਾ ਹੋਇਆ, ਉਸ ਤੋਂ ਬਾਅਦ ਗ੍ਰਹਿ ਯੁੱਧ ਸ਼ੁਰੂ ਹੋ ਗਿਆ, ਤਾਂ ਉਹ ਰਾਜਾ ਗੁਲਾਬ ਸਿੰਘ ਤੇ ਧਿਆਨ ਸਿੰਘ ਟੋਲੇ ਦੀਆਂ ਸਾਜ਼ਿਸ਼ਾਂ ਦੇ ਵਿੱਚ ਮਿਲ ਗਿਆ। 5 ਨਵੰਬਰ 1840 ਈਸਵੀ ਨੂੰ ਨਿਹਾਲ ਸਿੰਘ ਦੀ ਮੌਤ ਤੋਂ ਬਾਅਦ ਉਹ ਮਾਈ ਚਾਂਦ ਕੌਰ ਦਾ ਹਮਾਇਤੀ ਬਣ ਗਿਆ, ਪਰ ਅੰਦਰ ਖਾਤੇ ਡੋਗਰੇ ਭਰਾਵਾਂ ਦੇ ਨਾਲ ਵੀ ਇਹ ਗੱਠਜੋੜ ਕਰਦਾ ਰਿਹਾ। ਆਪਣੀ ਚੁਸਤੀ ਚਲਾਕੀ ਦੇ ਆਸਰੇ ਉਹ ਮਹਾਰਾਜਾ ਸ਼ੇਰ ਸਿੰਘ ਦਾ ਦਰਬਾਰੀ ਬਣ ਗਿਆ। ਇਸ ਸਮੇਂ ਰਾਜਾ ਧਿਆਨ ਸਿੰਘ ਨਾਲ ਉਹਦੀ ਖਹਿਬਾਜ਼ੀ ਹੋ ਗਈ। ਜਦੋਂ ਰਾਜਾ ਧਿਆਨ ਸਿੰਘ ਨੇ ਭਾਈ ਰਾਮ ਸਿੰਘ ਨੂੰ ਮੁਲਤਾਨ ਵੱਲ ਕੂਚ ਕਰਨ ਲਈ ਹੁਕਮ ਦਿੱਤਾ ਤਾਂ ਉਹਨੇ ਵਿਰੋਧਤਾ ਕਰਤੀ। ਜਦੋਂ ਸੰਧਾਂਵਾਲੀਏ ਸਰਦਾਰਾਂ ਨੇ ਸ਼ੇਰ ਸਿੰਘ ਤੇ ਉਹਦੇ ਮਿਨਿਸਟਰ ਭਾਈ ਗੁਰਮੁਖ ਸਿੰਘ ਨੂੰ ਮਾਰ ਮੁਕਾਇਆ ਤਾਂ ਭਾਈ ਰਾਮ ਸਿੰਘ ਉੱਥੋਂ ਬਚ ਨਿਕਲਿਆ ਸੀ। ਰਾਜਾ ਹੀਰਾ ਸਿੰਘ ਦੀ ਮੌਤ ਤੋਂ ਬਾਅਦ ਭਾਈ ਰਾਮ ਸਿੰਘ ਦਾ ਝੁਕਾਅ ਬਰਤਾਨਵੀ ਹਕੂਮਤ ਵੱਲ ਹੋ ਗਿਆ। 1845 ਈਸਵੀ 'ਚ ਇਹਨੇ ਰਾਜਾ ਗੁਲਾਬ ਸਿੰਘ ਨੂੰ ਜੰਮੂ ਦਾ ਰਾਜਾ ਬਣਨ 'ਚ ਹੈਲਪ ਕੀਤੀ ਸੀ ਔਰ ਭਾਈ ਰਾਮ ਸਿੰਘ ਉਹਨਾਂ ਦਰਬਾਰੀਆਂ ਵਿੱਚੋਂ ਸੀ ਜਿਹੜੇ ਖਾਲਸਾ ਫੌਜ ਦੇ ਮੁਖਬਰ ਤੇ ਬਰਤਾਨਵੀ ਹਕੂਮਤ ਦੇ ਹਮਦਰਦ ਸੀਗੇ। ਭਾਈ ਰਾਮ ਸਿੰਘ ਨੇ ਗਵਰਨਰ ਜਨਰਲ ਦੇ ਏਜੰਟ ਮੇਜਰ ਬਰੋਡਫੁੱਟ ਨੂੰ ਖਬਰ ਦਿੱਤੀ ਕਿ ਵਜ਼ੀਰ ਜਵਾਹਰ ਸਿੰਘ ਆਪਣੀ ਰੱਖਿਆ ਦੇ ਖਾਤਰ ਸਿੱਖ ਫੌਜ ਨੂੰ ਬਰਤਾਨਵੀ ਇਲਾਕੇ ਤੇ ਹਮਲਾ ਕਰਨ ਲਈ ਭੜਕਾ ਰਿਹਾ ਹੈ। ਰਾਮ ਸਿੰਘ ਇੰਨਾ ਨਿਡਰ ਹੋ ਗਿਆ ਸੀ ਕਿ ਉਹਨੇ ਭਰੇ ਦਰਬਾਰ ਮਾ ਵਜ਼ੀਰ ਦੇ ਬਰਤਾਨਵੀ ਹਕੂਮਤ ਵਿਰੁੱਧ ਰਵੱਈਏ ਲਈ ਝਾੜ ਪਾਤੀ।
ਰਾਮ ਸਿੰਘ ਨੇ ਰਾਜਾ ਲਾਲ ਸਿੰਘ ਨੂੰ ਕਿਹਾ ਕਿ ਖਾਲਸਾ ਫੌਜ ਦਾ ਅੰਗਰੇਜ਼ ਵਿਰੁੱਧ ਯੁੱਧ ਖਤਰਨਾਕ ਹੋਊਗਾ ਔਰ ਉਹਨੇ ਦਾਅਵਾ ਕਰਿਆ ਕਿ ਅੰਗਰੇਜ਼ ਹਮੇਸ਼ਾ ਹੀ ਖਾਲਸਾ ਰਾਜ ਦੇ ਹਮਦਰਦ ਰਹੇ ਸੀ। ਸਭਰਾਵਾਂ ਦੀ ਲੜਾਈ ਤੋਂ ਬਾਅਦ ਭਾਈ ਰਾਮ ਸਿੰਘ, ਰਾਜਾ ਗੁਲਾਬ ਸਿੰਘ ਤੇ ਦੀਵਾਨ ਦੀਨਾਨਾਥ ਗਵਰਨਰ ਜਨਰਲ ਨੂੰ ਮਿਲੇ ਤੇ ਕੁਝ ਨਰਮ ਸ਼ਰਤਾਂ ਦੀ ਵਕਾਲਤ ਕਰੀ ਨੇ। 9 ਮਾਰਚ 1846 ਈਸਵੀ ਦੀ ਭਰੋਵਾਲ ਲਾਹੌਰ ਸੰਧੀ ਤੋਂ ਬਾਅਦ ਇਹ ਰਾਮ ਸਿੰਘ ਸੀ ਜਿਹੜਾ ਇਹ ਰਜੈਂਸੀ ਕੌਂਸਲ ਦਾ ਮੈਂਬਰ ਰਿਹਾ ਔਰ ਇਹ ਰਾਜਾ ਲਾਲ ਸਿੰਘ ਦਾ ਵਿਰੋਧੀ ਰਿਹਾ। ਨਵੰਬਰ 1846 ਈਸਵੀ ਮਾ ਇਹਦੀ ਫਿਰ ਮੌਤ ਹੋ ਗਈ ਔਰ ਇਹਦਾ ਭਤੀਜਾ ਨਿਧਾਨ ਸਿੰਘ ਉਹਦਾ ਵਾਰਸ ਬਣਿਆ। 1846 ਈਸਵੀ ਚ ਭਾਈ ਨਿਧਾਨ ਸਿੰਘ ਰਜੈਂਸੀ ਕੌਂਸਲ ਦਾ ਮੈਂਬਰ ਪੰਜਾਬ ਤੇ ਕਬਜ਼ਾ ਕਰਨ ਤੱਕ ਬਣਿਆ ਰਿਹਾ। ਕੋਟ ਪਿੰਡੀ ਦਾਸ ਭਾਈ ਪਰਿਵਾਰ ਦੀ ਜਗੀਰ ਸੀਗੀ ਇਸ ਪਰਿਵਾਰ ਦੀ। ਜਦੋਂ ਇੱਥੋਂ ਦੇ ਜ਼ਿਮੀਂਦਾਰਾਂ ਨੇ ਬਰਤਾਨਵੀ ਫੌਜ ਨੂੰ ਲਾਂਘੇ ਲਈ ਰਾਸ਼ਨ ਆਦਿ ਦੀ ਮਦਦ ਨਾ ਦਿੱਤੀ ਤਾਂ ਸਰਕਾਰ ਨੇ ਇਸ ਪਿੰਡ ਦੀ ਜਗੀਰ ਨੂੰ ਜ਼ਬਤ ਕਰ ਲਿਆ। ਤਾਂ ਬਾਅਦ ਵਿੱਚ ਜਦੋਂ 800 ਰੁਪਏ ਦਾ ਜੁਰਮਾਨਾ ਭਰਿਆ ਗਿਆ ਤਾਂ ਫੇਰ ਇਹ ਬਹਾਲ ਕੀਤੀ ਗਈ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੇ ਕਬਜ਼ਾ ਕਰਨ ਸਮੇਂ ਭਾਈ ਪਰਿਵਾਰ ਦੀਆਂ ਜਗੀਰਾਂ ਦਾ ਕੁੱਲ ਲਗਾਨ 49,000 ਰੁਪਈਆ ਸੀ। ਬਰਤਾਨਵੀ ਸਰਕਾਰ ਨੇ ਇਸ ਵਿੱਚੋਂ 22,447 ਰੁਪਏ ਦੀ ਜਗੀਰ ਹੀ ਵਾਪਸ ਕਰੀ, ਬਾਕੀ ਦੱਬ ਗਏ। ਇਹਦੇ ਚੋਂ 9,729 ਰੁਪਏ ਦੇ ਲਗਾਨ ਦੀ ਜਗੀਰ ਕਹਿ ਲਈਏ ਸਥਾਈ ਤੌਰ ਤੇ ਦਿੱਤੀ ਗਈ ਸੀ। ਬਾਕੀ ਦੀ ਜਗੀਰ ਕਹਿ ਲਈਏ ਵੀ ਹਰਭਾਜ ਰਾਏ ਇਹਦੇ ਤਿੰਨ ਪੁੱਤਰਾਂ ਨੂੰ ਬਰਾਬਰ ਵੰਡ ਦਿੱਤੀ ਗਈ। 12,718 ਰੁਪਏ ਦੀ ਜਗੀਰ ਨਿਧਾਨ ਸਿੰਘ, ਕੇਸਰਾ ਸਿੰਘ, ਚਰਨਜੀਤ ਸਿੰਘ ਲਈ ਰੱਖੀ ਗਈ ਸੀ। ਭਾਈ ਨਿਧਾਨ ਸਿੰਘ ਨੂੰ ਕੌਂਸਲ ਅਲਾਉਂਸ 6000 ਰੁਪਏ ਮਿਲਦਾ ਸੀ। ਨਿਧਾਨ ਸਿੰਘ ਦੀ ਮੌਤ 1856 ਈਸਵੀ ਨੂੰ ਹੋਈ। ਹੁਣ ਭਾਈ ਚਰਨਜੀਤ ਸਿੰਘ ਦੀ ਪੜ੍ਹਾਈ ਲਿਖਾਈ ਲਾਹੌਰ ਸਰਕਾਰੀ ਕਾਲਜ ਮਾ ਹੋਈ ਸੀ ਔਰ ਇਹ ਅੰਗਰੇਜ਼ੀ ਤੇ ਫਾਰਸੀ ਭਾਸ਼ਾਵਾਂ 'ਚ ਮਾਹਰ ਤਾ। ਭਾਈ ਪਰਿਵਾਰ ਲਾਹੌਰ ਵਿਖੇ ਰਹਿ ਰਿਹਾ ਸੀ। ਭਾਈ ਪਰਿਵਾਰ ਤਰਨ ਤਾਰਨ ਦੇ ਦਰਬਾਰ ਸਾਹਿਬ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਵੀ ਨਿਭਾਉਂਦਾ ਸੀਗਾ। ਇਸ ਪਿਛੋਕੜ ਨੂੰ ਦੇਖਦਿਆਂ ਅੰਗਰੇਜ਼ਾਂ ਨੇ ਇਹਦੇ ਪੁਸ਼ਤੈਨੀ ਜਗੀਰਾਂ ਦੇ ਅਧਿਕਾਰਾਂ ਨੂੰ ਮਾਨਤਾ ਦੇ ਦਿੱਤੀ ਸੀਗੀ। ਅਗਲਾ ਭਾਈ ਪਰਿਵਾਰ ਹੈ ਜਿਹੜਾ, ਉਹਦੇ ਵਿੱਚੋਂ ਹੈ ਭਾਈ ਪ੍ਰਦੁੰਮਨ ਸਿੰਘ। ਭਾਈ ਪ੍ਰਦੁੰਮਨ ਸਿੰਘ ਦੇ ਪੁਰਖੇ ਸੀ ਜਿਹੜੇ, ਇਹ ਝੰਗ ਜ਼ਿਲ੍ਹੇ ਦੇ ਚਨਿਓਟ ਕਸਬੇ 'ਚ ਰਹਿੰਦੇ ਸੀ ਅਰ ਮੁਲਤਾਨ ਸੂਬੇ ਦੇ ਮੁਸਲਮ ਸ਼ਾਸਕਾਂ ਦੀ ਨੌਕਰੀ ਕਰਦੇ ਸੀ। ਇਹਨਾਂ ਦਾ ਪੁਰਖਾ ਭਾਈ ਰਾਮ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਸਿੱਖ ਸਜਿਆ ਤੇ ਸਿੱਖੀ ਦਾ ਪ੍ਰਚਾਰ ਕਰਿਆ ਕਰਦਾ ਸੀ। ਇਹ ਗੱਲ ਸਮਕਾਲੀ ਮੁਸਲਮ ਹਾਕਮਾਂ ਨੂੰ ਚੁੱਭਦੀ ਸੀ। ਜਿਵੇਂ ਜਿਵੇਂ ਰਾਮ ਸਿੰਘ ਨੂੰ ਪਤਾ ਲੱਗ ਗਿਆ ਕਿ ਹਾਕਮ ਉਹਦੀਆਂ ਧਾਰਮਿਕ ਗਤੀਵਿਧੀਆਂ ਕਰਕੇ ਕੈਦ ਕਰਨਾ ਚਾਹੁੰਦਾ ਇਹਨੂੰ, ਤਾਂ ਉਹ ਅੰਮ੍ਰਿਤਸਰ ਆ ਗਿਆ। ਮੁਸਲਮ ਹਾਕਮ ਨੇ ਉਹਦੇ ਪੁੱਤਰ ਸੂਰਤ ਸਿੰਘ ਨੂੰ ਹਿਰਾਸਤ 'ਚ ਲੈ ਲਿਆ। ਥੋੜ੍ਹੇ ਸਮੇਂ ਤੋਂ ਹੀ ਬਾਅਦ ਰਾਮ ਸਿੰਘ ਨੇ ਆਪਣੀ ਜੱਦੀ ਪੁਸ਼ਤੀ ਜਾਇਦਾਦ ਅੰਮ੍ਰਿਤਸਰ ਸ਼ਹਿਰ ਮਾ ਤਬਦੀਲ ਕਰ ਲਈ। ਇਹ ਸਮਾਂ ਮਿਸਲਦਾਰਾਂ ਦੀ ਚੜ੍ਹਤ ਦਾ ਸਮਾਂ ਸੀ ਤੇ ਉਹ ਆਪਣੀ ਨਿਗਰਾਨੀ ਅਧੀਨ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਮੁੜ ਉਸਾਰੀ ਕਰਵਾ ਰਹੇ ਸੀਗੇ। ਉਹਨਾਂ ਨੇ ਭਾਈ ਰਾਮ ਸਿੰਘ ਨੂੰ ਮੁੜ ਉਸਾਰੀ ਅਤੇ ਸਾਂਭ ਸੰਭਾਲ ਦਾ ਇੰਚਾਰਜ ਬਣਾ ਦਿੱਤਾ। ਭਾਈ ਰਾਮ ਸਿੰਘ ਨੂੰ ਜਲੰਧਰ ਦੁਆਬ ਦੇ ਵਿੱਚ ਜਗੀਰ ਮਿਲ ਗਈ, ਜਿੱਥੇ ਉਹਨੇ ਕਿਲ੍ਹਾ ਉਸਾਰ ਲਿਆ। ਇੱਥੇ ਹੀ ਉਹਦੀ ਫਿਰ ਮੌਤ ਹੋਈ। ਭਾਈ ਰਾਮ ਸਿੰਘ ਦਾ ਵਾਰਸ ਸੂਰਤ ਸਿੰਘ ਤੇ ਸੂਰਤ ਸਿੰਘ ਦਾ ਵਾਰਸ ਸੰਤ ਸਿੰਘ ਸੀ। ਸੰਤ ਸਿੰਘ ਦੀ ਮੌਤ 1804 ਈਸਵੀ ਮਾ ਹੋਈ।
ਭਾਈ ਸੰਤ ਸਿੰਘ ਦੇ ਤਿੰਨ ਪੁੱਤਰ ਸੀ। ਭਾਈ ਪ੍ਰਦੁੰਮਨ ਸਿੰਘ ਦੇ ਪਿਤਾ ਭਾਈ ਗੁਰਮੁਖ ਸਿੰਘ, ਮੌਤ 1839 ਈਸਵੀ, ਔਰ ਭਾਈ ਸੰਤ ਸਿੰਘ ਨੂੰ ਮਨਕੇਰਾ ਦੀ ਲੜਾਈ ਅਤਿ ਸੰਕਟ ਸਮੇਂ ਸ਼ੇਰੇ ਪੰਜਾਬ ਦੀ ਨੇ ਜਾਨ ਬਚਾਈ ਸੀ, ਜਿਹਦੇ ਬਦਲੇ ਸ਼ੇਰੇ ਪੰਜਾਬ ਨੇ ਇਹਨੂੰ ਅੰਮ੍ਰਿਤਸਰ ਅਤੇ ਸਿਆਲਕੋਟ ਜ਼ਿਲ੍ਹਿਆਂ 'ਚ 6800 ਰੁਪਏ ਦੇ ਲਗਾਨ ਦੀਆਂ ਜਗੀਰਾਂ ਬਖਸ਼ੀਆਂ ਸੀ, ਕਿਉਂਕਿ ਭਾਈ ਸੰਤ ਸਿੰਘ ਦਾ ਪੁੱਤਰ ਭਾਈ ਗੁਰਦਾਸ ਸਿੰਘ ਇਹ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਗ੍ਰੰਥੀ ਸਿੰਘ ਸੀ। ਉਹਦੀ ਮੌਤ ਕਰਕੇ ਭਾਈ ਸੰਤ ਸਿੰਘ ਪਰਮਾਰਥਕ ਜੀਵਨ ਤੋਂ ਉਪਰਾਮ ਹੋ ਗਿਆ ਤੇ ਉਹ ਗ੍ਰੰਥੀ ਦੀ ਸੇਵਾ ਅਤੇ ਗੁਰੂ ਗ੍ਰੰਥ ਸਾਹਿਬ ਦਾ ਵਿਆਖਿਆਕਾਰ ਬਣ ਗਿਆ। ਭਾਈ ਪ੍ਰਦੁੰਮਨ ਸਿੰਘ ਅਜੇ 13 ਸਾਲਾਂ ਦਾ ਹੀ ਤਾ ਜਦ ਇਹਨੂੰ ਮਹਾਰਾਜਾ ਰਣਜੀਤ ਸਿੰਘ ਨੇ 1100 ਰੁਪਏ ਦੇ ਲਗਾਨ ਦੀ ਕਾਲੀਵਾਲ ਦੀ ਜਗੀਰ ਦਿੱਤੀ। ਪਰ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਉਪਰੰਤ ਭਾਈ ਪ੍ਰਦੁੰਮਨ ਸਿੰਘ ਦਾ ਖਾਨਦਾਨ ਗ੍ਰਹਿ ਯੁੱਧ ਮਾ ਉਲਝ ਗਿਆ, ਜਿਹਦੇ ਕਰਕੇ ਉਹਦੇ ਪਰਿਵਾਰ ਦੀ ਦੁਸ਼ਮਣੀ ਡੋਗਰਿਆਂ ਨਾਲ ਪੈ ਗਈ। ਭਾਈ ਗੁਰਮੁਖ ਸਿੰਘ ਦੀ ਮੌਤ ਤੋਂ ਬਾਅਦ ਡੋਗਰਾ ਭਰਾਵਾਂ ਨੇ ਪਰਿਵਾਰ ਦੀਆਂ ਜਗੀਰਾਂ ਤੇ ਜਾਇਦਾਦਾਂ ਜ਼ਬਤ ਕਰ ਲਈਆਂ। ਭਾਈ ਪ੍ਰਦੁੰਮਨ ਸਿੰਘ ਆਪਣੇ ਭਰਾ ਅਰਜਨ ਸਿੰਘ ਦੇ ਸਮੇਤ ਲੁਧਿਆਣੇ ਵਿਖੇ ਅੰਗਰੇਜ਼ ਹਕੂਮਤ ਦੀ ਸ਼ਰਨ 'ਚ ਆ ਗਿਆ। ਜਦੋਂ ਡੋਗਰਾ ਹੀਰਾ ਸਿੰਘ ਦਾ ਕਤਲ ਹੋਇਆ ਤਾਂ ਭਾਈ ਪ੍ਰਦੁੰਮਨ ਸਿੰਘ ਵਾਪਸ ਆ ਗਿਆ। ਜ਼ਿਲ੍ਹਾ ਅੰਮ੍ਰਿਤਸਰ ਮਾ ਪੁਸ਼ਤੈਨੀ ਜਗੀਰ ਦਾ ਕੁਝ ਹਿੱਸਾ ਪਰਿਵਾਰ ਨੂੰ ਮੁੜ ਬਹਾਲ ਕਰ ਦਿੱਤਾ ਗਿਆ। ਕੁਝ ਸਮੇਂ ਲਈ ਭਾਈ ਪ੍ਰਦੁੰਮਨ ਸਿੰਘ ਹਰਿਦੁਆਰ ਚਲੇ ਗਿਆ। ਅੰਗਰੇਜ਼ਾਂ ਦੀ ਮਿਹਰਬਾਨੀ ਦੇ ਨਾਲ ਭਾਈ ਪ੍ਰਦੁੰਮਨ ਸਿੰਘ ਸਾਰੀ ਦੀ ਸਾਰੀ ਪੁਸ਼ਤੈਨੀ ਜਗੀਰ ਮੁੜ ਤੋਂ ਬਹਾਲ ਕਰਵਾ ਸਕਦਾ ਸੀ, ਪਰ ਐਂਗਲੋ ਸਿੱਖ ਯੁੱਧ ਛਿੜ ਗਿਆ। 1849 ਈਸਵੀ ਮਾ ਅੰਗਰੇਜ਼ਾਂ ਨੇ ਲਾਹੌਰ ਰਾਜ ਤੇ ਕਬਜ਼ਾ ਕਰਨ ਉਪਰੰਤ ਪੁਸ਼ਤੈਨੀ ਜਗੀਰ ਦਾ ਕੁਝ ਹਿੱਸਾ ਮੁੜ ਬਹਾਲ ਕਰਤਾ ਇਹਦੀ ਦਾ, ਪਰ ਅੰਗਰੇਜ਼ ਹਕੂਮਤ ਭਾਈ ਪਰਿਵਾਰ ਤੇ ਪੂਰਾ ਯਕੀਨ ਨਹੀਂ ਕਰਦੀ ਸੀ। 1853 ਈਸਵੀ ਨੂੰ ਭਾਈ ਪ੍ਰਦੁੰਮਨ ਸਿੰਘ ਤੇ ਸਰਦਾਰ ਲਹਿਣਾ ਸਿੰਘ ਮਜੀਠੀਆ ਨੂੰ ਬਨਾਰਸ ਰਵਾਨਾ ਕਰ ਦਿੱਤਾ ਗਿਆ। 1860 ਦੇ ਦਹਾਕੇ 'ਚ ਭਾਈ ਪ੍ਰਦੁੰਮਨ ਸਿੰਘ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਰੱਖ ਰਖਾਅ ਤੇ ਮੁਰੰਮਤ ਕਰਨ ਦਾ ਸੁਪਰਡੈਂਟ ਬਣ ਗਿਆ। ਅੰਗਰੇਜ਼ ਹਕੂਮਤ ਨੇ 4000 ਰੁਪਏ ਦੀਆਂ ਸਾਲਾਨਾ ਜਗੀਰ ਭਾਈ ਪਰਿਵਾਰ ਲਈ ਸਦਾ ਲਈ ਮੁੜ ਬਹਾਲ ਕਰਤੀ ਤਾਂ ਕਿ ਦਰਬਾਰ ਸਾਹਿਬ ਦੇ ਰੱਖ ਰਖਾਅ ਦਾ ਕੰਮ ਚੱਲਦਾ ਰਹੇ। 1857 ਈਸਵੀ ਮਾ ਭਾਈ ਪ੍ਰਦੁੰਮਨ ਸਿੰਘ ਦੇ ਭਾਈ ਅਰਜਨ ਸਿੰਘ ਦੇ ਪੁੱਤਰ ਨੂੰ ਅੰਗਰੇਜ਼ ਹਕੂਮਤ ਨੇ 10 ਸਵਾਰਾਂ ਦਾ ਜਮਾਂਦਾਰ ਭਰਤੀ ਕਰ ਲਿਆ ਸੀ। ਜਦੋਂ ਅਜਨਾਲਾ ਵਿਖੇ ਪੂਰਬੀ ਬਾਗੀਆਂ ਨੂੰ ਫੜਿਆ ਤਾਂ ਉਹ ਉਸ ਸਮੇਂ ਹਾਜ਼ਰ ਸੀ। ਇਸ ਸੇਵਾ ਦੇ ਖਾਤਰ ਉਹਨੂੰ ਰਸਾਲਦਾਰ ਬਣਾ ਕੇ ਥਾਨੇਸਰ ਹਰਿਆਣਾ ਭੇਜ ਦਿੱਤਾ ਗਿਆ ਸੀ। ਅਰਜਨ ਸਿੰਘ ਦਾ ਭਰਾ ਲਹਿਣਾ ਸਿੰਘ ਜਲੰਧਰ ਵਿਖੇ ਨਾਇਬ ਤਹਿਸੀਲਦਾਰ ਸੀਗਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਬਾਗੜੀਆਂ ਪਰਿਵਾਰ ਦੇ ਬਾਰੇ। ਮਾਲਵੇ ਦੇ ਇਲਾਕੇ ਮਾ ਬਾਗੜੀਆਂ ਪਰਿਵਾਰ ਦਾ ਮੁਖੀ ਭਾਈ ਅਰਜਨ ਸਿੰਘ, ਜਿਹਦਾ ਕਿ 1875 ਤੋਂ ਲੈ ਕੇ 1946 ਨੂੰ ਪਰੰਪਰਾਤਮਕ ਆਗੂ ਵਜੋਂ ਬੜਾ ਸਤਿਕਾਰ ਪ੍ਰਾਪਤ ਸੀਗਾ ਇਹਨੂੰ।
ਭਾਈ ਸਾਹਿਬ ਦੇ ਵਡੇਰੇ ਜਿਹੜਾ ਭਾਈ ਰੂਪ ਚੰਦ ਦੇ ਖਾਨਦਾਨ ਵਿੱਚੋਂ ਸੀਗੇ। ਭਾਈ ਰੂਪ ਚੰਦ ਨੂੰ ਗੁਰੂ ਹਰਗੋਬਿੰਦ ਸਾਹਿਬ ਦਾ ਸ਼ਰਧਾਲੂ ਸੀ ਭਾਈ ਰੂਪ ਚੰਦ, ਔਰ ਭਾਈ ਅਰਜਨ ਸਿੰਘ ਦਾ ਪਿਤਾ ਭਾਈ ਕਿਸ਼ਨ ਸਿੰਘ ਸੀ। ਇਹਨੇ ਆਪਣੀ ਜਿਹੜੀ ਮੁੱਢਲੀ ਸਿੱਖਿਆ ਆਪਣੇ ਚਾਚੇ ਭਾਈ ਨਰੈਣ ਸਿੰਘ ਦੀ ਸਰਪ੍ਰਸਤੀ ਹੇਠਾਂ ਪ੍ਰਾਪਤ ਕਰੀ ਤੀ। ਔਰ ਭਾਈ ਅਰਜਨ ਸਿੰਘ ਨੂੰ ਆਧੁਨਿਕ ਭਾਰਤੀ ਤੇ ਕਲਾਸੀਕਲ ਭਾਸ਼ਾਵਾਂ ਦਾ ਬੜਾ ਗਿਆਨ ਤਾ। ਇਹਨੂੰ ਵਿਰਸੇ 'ਚ ਵੱਡੇ ਵੱਡੇ ਰੁਤਬੇ ਤੇ ਵੱਡੀਆਂ ਵੱਡੀਆਂ ਜ਼ਮੀਨਾਂ, ਜਾਇਦਾਦਾਂ ਤੇ ਜਾਗੀਰਾਂ ਇਹਨੂੰ ਵਿਰਸੇ 'ਚ ਮਿਲੀਆਂ ਹੋਈਆਂ ਸੀਗੀਆਂ। ਜ਼ਿਮੀਂਦਾਰ ਕੁਲੀਨ ਹੋਣ ਤੋਂ ਇਲਾਵਾ ਇਹਨੂੰ ਪਟਿਆਲਾ, ਨਾਭਾ, ਜੀਂਦ, ਫਰੀਦਕੋਟ, ਕਪੂਰਥਲਾ ਤੇ ਕਲਸੀਆਂ ਦੇ ਸਿੱਖ ਰਾਜੇ ਆਪਣਾ ਧਰਮ ਗੁਰੂ ਮੰਨਦੇ ਸੀ। ਉਹਨੂੰ ਸਿੱਖ ਗੁਰੂਆਂ ਵੱਲੋਂ ਬਖਸ਼ਿਆ ਭਾਈ ਸਾਹਿਬ ਬਾਗੜੀਆਂ ਦਾ ਖਿਤਾਬ ਵੀ ਵਿਰਸੇ 'ਚ ਮਿਲਿਆ। ਔਰ ਉਹ ਤੇ ਉਹਦੇ ਪੁਰਖੇ ਸਿੱਖਾਂ ਦੇ ਸ਼ਾਹੀ ਘਰਾਣਿਆਂ ਵਿੱਚ ਹੋਣ ਵਾਲੀਆਂ ਧਾਰਮਿਕ ਤੇ ਸਮਾਜਿਕ ਰਸਮਾਂ ਨੂੰ ਵੀ ਅਦਾ ਕਰਦੇ ਰਹੇ। ਇਹਨੇ ਆਪਣੇ ਹੱਥੀਂ ਪਟਿਆਲੇ ਦੇ ਮਹਾਰਾਜਾ ਭੁਪਿੰਦਰ ਸਿੰਘ ਤੇ ਨਾਭੇ ਦੇ ਮਹਾਰਾਜਾ ਰਿਪੁਦਮਨ ਸਿੰਘ ਨੂੰ ਅੰਮ੍ਰਿਤ ਛਕਾਉਣ ਦੀ ਰਸਮ ਵੀ ਅਦਾ ਕੀਤੀ ਸੀ। 1911 ਮਾ ਮਹਾਰਾਜਾ ਸਰ ਹੀਰਾ ਸਿੰਘ ਦੇ ਅਕਾਲ ਚਲਾਣੇ ਤੇ ਰਿਪੁਦਮਨ ਸਿੰਘ ਦੀ ਤਾਜਪੋਸ਼ੀ ਕੀਤੀ ਸੀ। ਭਾਈ ਅਰਜਨ ਸਿੰਘ 30 ਅਕਤੂਬਰ 1902 ਨੂੰ ਸਥਾਪਿਤ ਹੋਏ ਚੀਫ ਖਾਲਸਾ ਦੀਵਾਨ ਦਾ ਪਹਿਲਾ ਪ੍ਰਧਾਨ ਵੀ ਚੁਣਿਆ ਗਿਆ, ਜੋ ਪਦ ਉਹਨੂੰ ਲਗਭਗ 15 ਸਾਲ ਪ੍ਰਾਪਤ ਰਿਹਾ। ਔਰ ਇਹਨੇ 1934 ਮਾ ਭੈਣੀ ਸਾਹਿਬ ਦੇ ਵਿੱਚ ਹੋਈ ਸਰਬ ਹਿੰਦ ਸਿੱਖ ਸੰਪਰਦਾਇ ਕਾਨਫਰੰਸ ਦੀ ਤੇ 1938 ਮਾ ਅੰਮ੍ਰਿਤਸਰ 'ਚ ਹੋਈ 27ਵੀਂ ਸਿੱਖ ਐਜੂਕੇਸ਼ਨਲ ਕਾਨਫਰੰਸ ਦੀ ਪ੍ਰਧਾਨਗੀ ਕੀਤੀ ਸੀ। ਅੰਗਰੇਜ਼ ਸਰਕਾਰ ਨੇ 1916 ਦੇ ਵਿੱਚ ਇਹਨੂੰ ਸਰਦਾਰ ਬਹਾਦਰ ਦਾ ਖਿਤਾਬ ਪ੍ਰਦਾਨ ਕੀਤਾ ਤੇ ਜੂਨ 1919 ਦੇ ਵਿੱਚ ਇਹਨੂੰ ਆਰਡਰ ਆਫ ਬ੍ਰਿਟਿਸ਼ ਐਮਪਾਇਰ ਨਾਲ ਨਵਾਜਿਆ ਗਿਆ। ਉਹ ਖਾਲਸਾ ਪ੍ਰਤੀਨਿਧੀ ਦੀਵਾਨ ਲੁਧਿਆਣਾ ਦਾ ਪ੍ਰਧਾਨ ਰਿਹਾ। ਖਾਲਸਾ ਕਾਲਜ ਅੰਮ੍ਰਿਤਸਰ ਦੀ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਰਿਹਾ। ਭਾਈ ਅਰਜਨ ਸਿੰਘ ਦਾ ਦੇਹਾਂਤ 8 ਨਵੰਬਰ 1946 ਨੂੰ ਬਾਗੜੀਆਂ ਦੇ ਵਿੱਚ ਹੋਇਆ। ਇਹ ਭਾਈ ਅਰਜਨ ਸਿੰਘ ਦੇ ਪੁਰਖੇ ਹੀ ਸਨ ਜੋ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸਿੱਖੀ ਦਾ ਪ੍ਰਚਾਰ ਵੀ ਕਰਦੇ ਸੀ। ਇਹ ਕਿਹਾ ਜਾਂਦਾ ਕਿ ਉਹਨਾਂ ਹੀ ਨਾਮਧਾਰੀ ਗੁਰੂ ਰਾਮ ਸਿੰਘ ਦੇ ਵੱਡੇ ਵਡੇਰਿਆਂ ਨੂੰ ਸਿੱਖ ਸਜਾਇਆ ਸੀਗਾ। ਤੇ ਇਹ ਸੀ ਦੋਸਤੋ ਕੋਈ ਸਰਦਾਰਾਂ ਤੇ ਪਰਿਵਾਰਾਂ ਦੀ ਕਹਾਣੀ, ਜਿਹੜੇ ਕਿ ਜਿਨ੍ਹਾਂ ਦੇ ਪੁਰਖੇ ਬਹੁਤ ਵੱਡੇ ਵੱਡੇ ਕੰਮ ਕਰੇ ਉਹਨਾਂ ਨੇ, ਲੇਕਿਨ ਅੱਗੇ ਉਹਨਾਂ ਦੀਆਂ ਪੀੜ੍ਹੀਆਂ ਸੀ ਜਿਹੜੀਆਂ ਇਹ ਅੰਗਰੇਜ਼ਾਂ ਦੇ ਮਤਲਬ ਕਿ ਅਧੀਨ ਹੋ ਗਈਆਂ, ਅੰਗਰੇਜ਼ਾਂ ਦੇ ਲਈ ਕੰਮ ਕਰਨ ਲੱਗੀਆਂ। ਤਾਂ ਇਹ ਸੀ ਦੋਸਤੋ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।